ਬੋਲ ਬੋਲ।
ਇਹਨਾਂ ਨੇ ਫੋਨ ਤੇ ਮੇਰੇ ਹੱਥ ਆਉਣ ਨਹੀਂ ਦੇਣਾ ਤੇ ਇਹ ਤੋਂ ਪਹਿਲਾਂ ਨਹੀਂ, ਇਹ ਤੋਂ ਕਰਾਇਆ ਫਿਰ।
ਧੁੰਦ ਹੀ ਬੜੀ ਹੋ ਗਈ ਹੈ ਤੇ।
ਮੈਂ ਤੁਹਾਡੇ ਵੱਲ ਹੀ ਆਉਣ ਡਈ ਸੀ।
ਹਾਂਜੀ ਹਾਂਜੀ।
ਮੇਰੀ ਗੱਲ ਸੁਣੋ। ਉੱਚਾ ਵੀ ਲਾ ਲੈਂਦਾ ਚੁੱਕਣ।
ਫੋਨ ਆਉਣ ਡਿਆ ਕਿਸੇ ਦਾ?
ਹਾਂਜੀ।
ਅੱਛਾ।
ਤੇ ਉਹ ਬਹਾਨੇ ਨਾਲ ਹੀ ਨਾਲੇ ਕਹਿੰਦੀ ਹੋਣੀ ਨਾ ਮੈਂ ਫੋਨ ਕਰ ਲੈਂਦੀ ਆ।
ਆ ਤੂੰ ਜੇ ਕਿਤੇ ਲਵਲੀ ਨੂੰ ਫੋਨ ਕਰ ਲੈਂਦੀ ਫੇਰ।
ਪੂਰਾ ਵਿਸ਼ਵਾਸ ਤਾਂ ਨਹੀਂ ਨਾ ਹੈਗਾ ਜੇ ਉਹਦੇ ਤੇ।
ਉਹ ਜੇ ਨਹੀਂ ਯਕੀਨ ਹੈਗਾ ਭਾਜੀ ਵੇਖੀ ਜਾਂਦਾ।
ਲੱਗਣ ਡਿਆ ਵਾ ਇੱਥੇ ਤਾਂ ਅਸੀਂ ਚਾਰੇ ਜਾਣੇ।
ਕੱਪੜਿਆਂ ਦਾ ਬਹਾਨਾ ਲਾਇਆ, ਇੱਕ ਦਿਨ ਚੱਲ ਜਾਓਗੇ, ਫੇਰ ਕਹਿ ਦੂਗੀ ਮੈਨੂੰ ਲੈ ਕੇ ਜਾਓ, ਤੇ ਫੇਰ ਕੀ ਕਰਾਂਗੇ?
ਤੇ ਜਾਣਾ ਵੀ ਮੈਂ ਕਿੱਥੇ ਆ? ਜੇ ਨਾ ਗਈ ਤੇ ਫਿਰ ਨਹੀਂ ਇਹਨੂੰ ਘਰ ਵਿੱਚ ਪਤਾ ਲੱਗਣਾ।
ਆਪਣੇ ਪਿੰਡ ਚੱਲ ਜਾਓ। ਮੰਮੀ, ਆਹ ਆਈਡੀਆ ਵਧੀਆ ਵਾ।
ਠੀਕ ਵਾ ਨਾ?
ਤੁਸੀਂ ਇਦਾਂ ਹੀ ਕਰੋ।
ਇਹ ਚੱਲ ਜਾਣਾ ਹੀ, ਜਿਹੜਾ ਵਾਂਡੇ ਵੁੰਡੇ ਵਾਲਾ ਵਾ ਨਾ, ਉਹ ਕਿੰਨੇ ਕੁ ਦਿਨ ਬਹਾਨੇ ਲਾਉਣੇ।
ਮੰਮੀ, ਆਹ ਤਰੀਕਾ ਵਧੀਆ ਵਾ, ਤੁਸੀਂ ਹੁਣੇ ਜਾਓ ਉਹਦੇ ਵੱਲ।
ਮੈਂ ਜਾਨੀ ਆ। ਚੱਲ ਦੋਵੇਂ ਜਾਣੀਆਂ ਨਾ ਰਲ ਮਿਲ ਕੇ ਤੇ ਕਰ ਲਓ ਛੇਤੀ ਤੇ ਜਾਓ ਫਿਰ ਚੱਲ ਜਾ, ਦਿਨ ਵੀ ਉਦਾਂ ਦਾ ਵਾ, ਧੁੱਪ ਧੱਪ ਲੱਗੀ ਹੋਵੇ ਤੇ ਵਾ।
ਵਾਲ ਸੁੱਕ ਮੈਂ ਚਲ ਜੂੰਗੀ ਪਿੰਡ।
ਚੱਲ ਫਿਰ ਬਾਅਦ ਚ ਚੱਲ ਜੀ।
ਤੁਸੀਂ ਬੈਠੋ, ਮੈਂ
ਲੈ ਸੰਦੀਪ।
ਖਲੋ ਜਾ ਫਿਰ।
ਲੈ ਸੰਦੀਪ, ਆ ਤੇ ਤੀਰ ਨਾ ਨਿਸ਼ਾਨੇ ਤੇ ਲੱਗਾ ਈ ਓ।
ਵਧੀਆ ਲੱਗੀ ਨਾ ਮੇਰੀ ਗੱਲ?
ਬੜੀ ਵਧੀਆ, ਨਾਲੇ ਉਹਨੂੰ ਮਹਿਸੂਸ ਨਹੀਂ ਹੋਇਆ ਵੀ ਮੈਨੂੰ ਜਾਣ ਤੋਂ ਰੋਕਿਆ ਵਾ।
ਚਲੋ ਇੱਕ ਦੋ ਦਿਨ ਇਦਾਂ ਲੰਘ ਜਾਣੇ, ਦੋ ਦਿਨ ਮੈਂ ਬਹਾਨਾ ਲਾਤਾ ਪੇਕੇ ਜਾਣਾ ਵਾ।
ਸਹੀ ਗੱਲ ਈ ਓ ਤੇਰੀ।
ਇਦਾਂ ਹੀ ਬਹਾਨਾ ਲਾਈ ਜਾਵਾਂਗੇ ਇਹਨੂੰ।
ਪਰ ਇਹ ਵੀ ਬੜੀ ਤੇਜ਼ ਆ।
ਤਈ।
ਸੰਦੀਪ, ਤੇਰੀ ਗੱਲ ਤੇ ਠੀਕ ਆ, ਪਰ ਉਹ ਵੀ ਬੜੀ ਤੇਜ਼ ਆ। ਬਹਿ ਕੇ ਤੇ ਬੜੀਆਂ ਵਧੀਆ ਗੱਲਾਂ ਕਰਕੇ ਆਈ ਮੇਰੇ ਨਾਲ, ਸ਼ੱਕ ਨਹੀਂ ਇਹਨੂੰ ਹੋਇਆ ਕੋਈ ਵੀ।
ਇੱਕ ਗੱਲ ਹੋਰ ਹੀ, ਕਿਤੇ ਆਪਣੇ ਜਿਹੜੇ ਫੋਨ ਆ ਨਾ, ਉਹ ਨਾ ਕਿਤੇ, ਹਾਏ, ਫੋਨ ਨਾ ਦੇ ਕਾਬੂ ਕਿਤੇ ਨਾ, ਆਪਣੇ ਜਿਹੜੇ ਫੋਨ ਆ ਨਾ, ਉਹਨਾਂ ਦਾ ਵੀ ਧਿਆਨ ਰੱਖਿਆ ਕਰੋ।
ਰੱਖਦੀ ਰਹਿੰਦੀ ਆ।
ਸੰਦੀਪ ਨੂੰ ਨਾ ਮੈਂ ਵੀ ਕਹਿ ਦੂੰਗੀ ਵੀ ਜਰਾ ਨਾ ਇਹ ਧਿਆਨ ਰੱਖੀ ਕਿਤੇ ਉੱਲੇ ਜਾਂ ਛੱਪੇ ਚ, ਹਾਏ ਕੀ ਹੋ ਗਿਆ, ਫੋਨ ਦਾ ਧਿਆਨ ਰੱਖਿਆ ਕਰੋ, ਕਿਤੇ ਉੱਲੇ ਛੱਪੇ ਜਾ ਕੇ ਨਾ ਕਿਤੇ ਫੋਨ ਨਾ ਕਰਦੇ।
ਮੈਂ ਤਾਂ ਉਦੋਂ ਹੀ ਕਹਿੰਦੀ ਹਾਂ ਵੀ ਵੱਖਰਾ ਘਰ ਨੀਗਾ ਬਣਾਉਣਾ, ਕਿਉਂਕਿ ਜੇ ਡਿਊਟੀ ਤੇ ਚਲ ਗਿਆ ਤੇ ਮੈਂ ਫਿਰ ਇਹਦੇ ਲਾਗੇ ਰਿਹਾ ਕਰੂੰ ਕਿ ਸੰਦੀਪ ਲਾਗੇ ਰਿਹਾ ਕਰੂੰ? ਫਿਰ ਇਹ ਮਹਾਰਾਜ ਮੂੰਹੋਂ ਗੱਲਾਂ ਕਢਾਉਣ ਡਿਆ ਸੀਗਾ।
ਹੋਰ ਚੱਲ ਰਮਨ, ਇਹ ਤਾਂ ਸਾਰੀਆਂ ਗੱਲਾਂ ਹੈਗੀਆਂ ਹੀ ਆ।
ਕੀ ਆਉਂਦਾ ਤੇ ਮੁੜ ਕੇ ਕੋਈ ਨਹੀਂ, ਹੋਰ ਇੰਤਜ਼ਾਮ ਕੋਈ ਕਰ ਲਾਂਗੇ, ਹੋਰ ਇਦਾਂ ਰਹਿਣਾ ਵਾ ਆਪਾਂ।
ਨਹੀਂ, ਇਦਾਂ ਹੀ ਕਰ, ਇਹੋ ਗੱਲ ਸਹੀ ਓ।
ਆਹੋ। ਸੰਦੀਪ, ਘੁੱਟ ਚਾਹ ਲੈ ਆ।
ਮੇਰੀ ਭੈਣ ਬਣ ਕੇ ਨਾ ਇਦਾਂ ਹੀ ਮੰਮੀ ਦੇ ਅੱਗੇ ਕੋਈ ਜਵਾਬ ਨਾ ਦੇਈਂ, ਠੀਕ ਆ ਨਾ? ਭੈਣ ਬਣ ਕੇ ਨਾ ਮੇਰੀ, ਠੀਕ ਆ ਨਾ, ਮੰਮੀ ਨੂੰ ਤੂੰ ਕੁਛ ਨਹੀਂ ਕਹਿਣਾ, ਠੀਕ ਆ?
ਵਾਲੀ ਗੱਲ ਕਰ ਲਓ ਨਾ।
ਪੈਸਿਆਂ ਵਾਲੀ ਸੱਚਾ ਉਹ ਕਿ ਮੰਮੀ ਦਾ ਮੁੰਡਾ ਹੀ ਹੈ ਨਾ, ਉਹਨਾਂ ਨੂੰ ਵੀ।
2 1।
ਬਾਕੀ ਇਹ ਗੱਲ ਵਾ, ਮੰਮੀ ਨੂੰ ਨਾ ਦੁੱਖ ਬੜਾ ਵਾ ਕਿ ਉਹਨਾਂ ਦਾ ਵੀ ਮੁੰਡਾ ਗਿਆ ਵਾ, ਠੀਕ ਆ? ਤੇ ਤੂੰ ਪੈਸੇ ਇੱਕ ਮਿੰਟ ਜੋਤ।
ਨਾ ਫਿਰ ਆਪੇ ਮੇਰਾ ਪੁੱਤ ਘਰ ਬਣਾਊਗਾ।
ਹਾਂਜੀ, ਤੇ ਤੂੰ ਟੈਨਸ਼ਨ ਨਾ ਲਿਆ ਕਰ ਕੋਈ ਵੀ, ਠੀਕ ਆ? ਤੇ ਬਾਕੀ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ ਕਿ ਆਪਾਂ ਤੇਰੇ ਪਿੰਡ ਚੱਲਾਂਗੇ, ਠੀਕ ਆ?
ਠੀਕ ਆ, ਠੀਕ ਆ, ਕਿੰਨੀ ਵਾਰੀ ਕਹਿਣਾ।
ਜੋਤ, ਇਹ ਗੱਲ ਤੇ ਮੈਨੂੰ ਵੀ ਪਤਾ ਵਾ ਕਿ ਤੇਰੀ ਭਰਜਾਈ ਬੜੀ ਚੰਗੀ ਆ।
ਹੈਲੋ।
ਹੈਲੋ।
ਮਾਸੀ ਲਾਗੇ ਉਦੋਂ ਕਰਦੇ ਜੇ ਮਾਸੀ ਵੱਲ ਦੀਆਂ ਗੱਲਾਂ, ਤੇ ਜਦੋਂ ਮੇਰੇ ਲਾਗੇ ਆ ਜਾਂਦੇ ਜੇ ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਜੇ। ਅੜ ਗਿਆ ਸੀਨ ਕਲੀਅਰ ਮੇਰੀ ਜ਼ੁਬਾਨ।
2 1।
ਭਾਜੀ, ਇੱਕ ਮਿੰਟ।
ਸਾਲਾ ਵੀਡੀਓ 'ਚ ਮਰ ਜਾਂਦਾ ਵਾ ਦੂਜੇ ਕਪਾੜ 'ਚ। 2 1।
ਤੇ ਜਦੋਂ ਤੁਸੀਂ ਮੇਰੇ ਲਾਗੇ ਆ ਜਾਂਦੇ ਜੇ, ਹਾਏ ਜ਼ੁਬਾਨ ਨਹੀਂ ਚੱਲਣ ਦੀ, ਚੱਲ।
2 1।
ਜਦੋਂ ਮੇਰੇ ਲਾਗੇ ਆ ਜਾਂਦੇ ਆ ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਆ।
ਬੋਲ ਬੋਲ।
ਇਹਨਾਂ ਨੇ ਫੋਨ ਤੇ ਮੇਰੇ ਹੱਥ ਆਉਣ ਨਹੀਂ ਦੇਣਾ, ਤੇ ਇਹ ਤੋਂ ਪਹਿਲਾਂ ਨਹੀਂ, ਇਹ ਤੋਂ ਕਰਾਇਆ।
ਧੁੰਦੀ ਬੜੀ ਹੋ ਗਈ ਇਹਦੇ।
ਮੈਂ ਤੁਹਾਡੇ ਵੱਲ ਹੀ ਆਉਣ ਡਈ ਸੀ।
ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਉੱਚਾ ਵੀ ਬੁਲਾ ਲੈਂਦਾ ਚੁੱਕਣ।
ਫੋਨ ਆਉਣ ਡਿਆ ਕਿਸੇ ਦਾ?
ਹਾਂਜੀ।
ਅੱਛਾ।
ਤੇ ਉਹ ਬਹਾਨੇ ਨਾਲ ਹੀ, ਨਾਲੇ ਕਹਿੰਦੀ ਹੋਣੀ ਨਾ ਮੈਂ ਫੋਨ ਕਰ ਲੈਂਦੀ ਆ।
ਆ ਤੂੰ ਜੇ ਕਿਤੇ ਲਵਲੀ ਨੂੰ ਫੋਨ ਕਰ ਲੈਂਦੀ ਫੇਰ।
ਪੂਰਾ ਵਿਸ਼ਵਾਸ ਤਾਂ ਨਹੀਂ ਨਾ ਹੈਗਾ ਜੇ ਉਹਦੇ ਤੇ।
ਉਹ ਜੇ ਨਹੀਂ ਯਕੀਨ ਹੈਗਾ ਭਾਜੀ, ਵੇਖੀ
1। ਭੈਣ ਜੀ, ਤੁਸੀਂ ਬਹੁਤੀ
ਲੱਗਣ ਡਿਆ ਵਾ ਇੱਥੇ ਤਾਂ ਅਸੀਂ ਚਾਰੇ ਜਾਣੇ ਹੀ।
ਕੱਪੜਿਆਂ ਦਾ ਬਹਾਨਾ ਲਾਇਆ, ਇੱਕ ਦਿਨ ਚੱਲ ਜਾਓਗੇ, ਫੇਰ ਕਹਿ ਦੂਗੀ ਮੈਨੂੰ ਲੈ ਕੇ ਜਾਓ, ਤੇ ਫੇਰ ਕੀ ਕਰਾਂਗੇ?
ਤੇ ਜਾਣਾ ਵੀ ਮੈਂ ਕਿੱਥੇ ਆ? ਜੇ ਨਾ ਗਈ ਤੇ ਫਿਰ ਨਹੀਂ ਇਹਨੂੰ ਘਰ ਵਿੱਚ ਪਤਾ ਲੱਗਣਾ।
ਆਪਣੇ ਪਿੰਡ ਚੱਲ ਜਾਓ। ਮੰਮੀ, ਆਹ ਆਈਡੀਆ ਵਧੀਆ ਵਾ।
ਠੀਕ ਵਾ ਨਾ?
ਤੁਸੀਂ ਇਦਾਂ ਹੀ ਕਰੋ।
ਇਹ ਚੱਲ ਜਾਣਾ ਹੀ, ਜਿਹੜਾ ਵਾਂਡੇ ਵੁੰਡੇ ਵਾਲਾ ਵਾ ਨਾ, ਉਹ ਕਿੰਨੇ ਕੁ ਦਿਨ ਬਹਾਨੇ ਲਾਉਣੇ।
2 1।
ਮੰਮੀ, ਆਹ ਤਰੀਕਾ ਵਧੀਆ ਵਾ, ਤੁਸੀਂ ਹੁਣੇ ਜਾਓ ਉਹਦੇ ਵੱਲ।
ਮੈਂ ਜਾਨੀ ਆ। ਚੱਲ ਦੋਵੇਂ ਜਾਣੀਆਂ ਨਾ ਰਲ ਮਿਲ ਕੇ ਤੇ ਕਰ ਲੋ ਛੇਤੀ, ਤੇ ਜਾ ਫਿਰ ਚੱਲ ਜਾ, ਦਿਨ ਵੀ ਉਦਾਂ ਦਾ ਵਾ, ਧੁੱਪ ਧੱਪ ਲੱਗੀ ਹੋਵੇ ਤੇ
ਵਾਲ ਸੋ ਮੈਂ ਚਲ ਜੂੰਗੀ ਪਿੰਡ।
ਚੱਲ ਫਿਰ ਬਾਅਦ ਚ ਚੱਲ ਜੀ।
ਤੁਸੀਂ ਬੈਠੋ, ਮੈਂ
ਲੈ ਸੰਦੀਪ।
ਖਲੋ ਜਾ ਫਿਰ।
2 1।
ਲੈ ਸੰਦੀਪ, ਆ ਤੇ ਤੀਰ ਨਾ ਨਿਸ਼ਾਨੇ ਤੇ ਲੱਗਾ ਈ ਓ।
ਵਧੀਆ ਲੱਗੀ ਨਾ ਮੇਰੀ ਗੱਲ?
ਬੜੀ ਵਧੀਆ, ਨਾਲੇ ਉਹਨੂੰ ਮਹਿਸੂਸ ਨਹੀਂ ਹੋਇਆ ਵੀ ਮੈਨੂੰ ਜਾਣ ਤੋਂ ਰੋਕਿਆ ਵਾ।
ਚਲੋ ਇੱਕ ਦੋ ਦਿਨ ਇਦਾਂ ਲੰਘ ਜਾਣੇ ਆ, ਦੋ ਦਿਨ ਮੈਂ ਬਹਾਨਾ ਲਾਤਾ ਪੇਕੇ ਜਾਣਾ ਵਾ।
ਸਹੀ ਗੱਲ ਈ ਓ ਤੇਰੀ।
ਏਦਾਂ ਹੀ ਬਹਾਨਾ ਲਾਈ ਜਾਵਾਂਗੇ ਇਹਨੂੰ।
ਪਰ ਇਹ ਵੀ ਬੜੀ ਤੇਜ਼ ਆ।
ਤਈ।
2 1।
ਸੰਦੀਪ, ਤੇਰੀ ਗੱਲ ਤੇ ਠੀਕ ਆ, ਪਰ ਉਹ ਵੀ ਬੜੀ ਤੇਜ਼ ਆ। ਬਹਿ ਕੇ ਤੇ ਬੜੀਆਂ ਵਧੀਆ ਗੱਲਾਂ ਕਰਕੇ ਆਈ ਮੇਰੇ ਨਾਲ, ਸ਼ੱਕ ਨਹੀਂ ਇਹਨੂੰ ਹੋਇਆ ਕੋਈ ਵੀ।
ਇੱਕ ਗੱਲ ਹੋਰ ਹੀ, ਕਿਤੇ ਆਪਣੇ ਜਿਹੜੇ ਫੋਨ ਆ ਨਾ ਉਹ ਨਾ ਕਿਤੇ, ਹਾਏ, ਫੋਨ ਨਾ ਤੇ ਕਾਬੂ ਕਿਤੇ ਨਾ। ਆਪਣੇ ਜਿਹੜੇ ਫੋਨ ਆ ਨਾ, ਉਹਨਾਂ ਦਾ ਵੀ ਧਿਆਨ ਰੱਖਿਆ ਕਰੋ।
ਰੱਖਦੀ ਰਹਿੰਦੀ ਆ।
ਸੰਦੀਪ ਨੂੰ ਨਾ ਮੈਂ ਵੀ ਕਹਿ ਦੂੰਗੀ ਵੀ ਜਰਾ ਨਾ ਇਹ ਧਿਆਨ ਰੱਖੀ ਕਿਤੇ ਉਹਲੇ ਜੱਪ ਛੱਪੇ ਚ, ਹਾਏ ਕੀ ਹੋ ਗਿਆ, ਫੋਨ ਦਾ ਧਿਆਨ ਰੱਖਿਆ ਕਰੋ, ਕਿਤੇ ਉਹਲੇ ਛੱਪੇ ਜਾ ਕੇ ਨਾ ਕਿਤੇ ਫੋਨ ਨਾ ਕਰਦੇ।
ਮੈਂ ਤਾਂ ਉਦੋਂ ਹੀ ਕਹਿੰਦੀ ਹਾਂ ਵੀ ਵੱਖਰਾ ਘਰ ਨੀਗਾ ਬਣਾਉਣਾ, ਕਿਉਂਕਿ ਜੇ ਡਿਊਟੀ ਤੇ ਚਲ ਗਿਆ ਤੇ ਮੈਂ ਫਿਰ ਇਹਦੇ ਲਾਗੇ ਰਿਹਾ ਕਰੂੰ ਕਿ ਸੰਦੀਪ ਲਾਗੇ ਰਿਹਾ ਕਰੂੰ। ਫਿਰ ਇਹ ਮਹਾਰਾਜ ਮੂੰਹੋਂ ਗੱਲਾਂ ਕਢਾਉਣ ਡਿਆ ਸੀਗਾ।
ਹੋਰ ਚੱਲ ਰਮਨ, ਇਹ ਤਾਂ ਸਾਰੀਆਂ ਗੱਲਾਂ ਹੈਗੀਆਂ ਹੀ ਆ।
ਕੀ ਆਉਂਦਾ ਤੇ ਮੁੜ ਕੇ ਕੋਈ ਨਹੀਂ, ਹੋਰ ਇੰਤਜ਼ਾਮ ਕੋਈ ਕਰ ਲਾਂਗੇ, ਹੋਰ ਇਦਾਂ ਰਹਿਣਾ ਵਾ ਆਪਾਂ।
ਨਹੀਂ, ਇਦਾਂ ਹੀ ਕਰ, ਇਹੋ ਗੱਲ ਸਹੀ ਓ।
ਆਹੋ, ਸੰਦੀਪ ਘੁੱਟ ਚਾਹ ਲੈ ਆ।
2 1।
ਮੇਰੀ ਭੈਣ ਬਣ ਕੇ ਨਾ ਇਦਾਂ ਹੀ ਮੰਮੀ ਦੇ ਅੱਗੇ ਕੋਈ ਜਵਾਬ ਨਾ ਦੇਈਂ, ਠੀਕ ਆ ਨਾ?
ਅੱਗੇ ਅੱਗੇ। 2 1।
ਭੈਣ ਬਣ ਕੇ ਨਾ ਮੇਰੀ, ਠੀਕ ਆ ਨਾ, ਮੰਮੀ ਨੂੰ ਤੂੰ ਕੁਛ ਨਹੀਂ ਕਹਿਣਾ, ਠੀਕ ਆ?
ਪੈਸਿਆਂ ਵਾਲੀ ਗੱਲ ਕਰ ਲਓ ਨਾ ਪਹਿਲਾਂ।
ਪੈਸਿਆਂ ਵਾਲੀ ਸੱਚ ਆਹੋ, ਕਿ ਮੰਮੀ ਦਾ ਮੁੰਡਾ ਹੀ ਹੈ ਨਾ, ਉਹਨਾਂ ਨੂੰ ਵੀ।
ਵੀ ਹਾਂ ਵੀ
2 1।
ਬਾਕੀ ਇਹ ਗੱਲ ਵਾ, ਮੰਮੀ ਨੂੰ ਨਾ ਦੁੱਖ ਬੜਾ ਵਾ ਕਿ ਉਹਨਾਂ ਦਾ ਵੀ ਮੁੰਡਾ ਗਿਆ ਵਾ, ਠੀਕ ਆ? ਤੇ ਤੂੰ ਪੈਸੇ,
2 1।
ਇੱਕ ਮਿੰਟ।
ਅੱਛਾ, 2 1।
ਜੋਤ।
ਨਾ ਫਿਰ ਆਪੇ ਮੇਰਾ ਪੁੱਤ ਘਰ ਬਣਾਊਗਾ।
ਹਾਂਜੀ, ਤੇ ਤੂੰ ਟੈਨਸ਼ਨ ਨਾ ਲਿਆ ਕਰ ਕੋਈ ਵੀ, ਠੀਕ ਆ? ਤੇ ਬਾਕੀ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ ਕਿ ਆਪਾਂ ਤੇਰੇ ਪਿੰਡ ਚੱਲਾਂਗੇ, ਠੀਕ ਆ?
ਠੀਕ ਆ, ਠੀਕ ਆ, ਕਿੰਨੀ ਵਾਰੀ ਕਹਿਣਾ।
ਠੀਕ ਆ।
2 1।
ਜੋਤ, ਇਹ ਗੱਲ ਤੇ ਮੈਨੂੰ ਵੀ ਪਤਾ ਵਾ ਕਿ ਤੇਰੀ ਭਰਜਾਈ ਬੜੀ ਚੰਗੀ ਆ।
ਹੈਲੋ।
ਹੈਲੋ।
ਮਾਸੀ ਲਾਗੇ ਉਦੋਂ ਕਰਦੇ ਜੇ ਮਾਸੀ ਵੱਲ ਦੀਆਂ ਗੱਲਾਂ, ਤੇ ਜਦੋਂ ਮੇਰੇ ਲਾਗੇ ਆ ਜਾਂਦੇ ਜੇ ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਜੇ। ਅੜ ਗਿਆ ਸੀਨ।
2 1।
ਕਲੀਅਰ ਮੇਰੀ ਜ਼ੁਬਾਨ।
2 1।
ਭਾਜੀ ਇੱਕ ਮਿੰਟ।
ਸਾਲਾ ਵੀਡੀਓ 'ਚ ਮਰ ਜਾਂਦਾ ਵਾ ਦੂਜੇ ਕਪਾੜ 'ਚ। 2 1।
ਤੇ ਜਦੋਂ ਤੁਸੀਂ ਮੇਰੇ ਲਾਗੇ ਆ ਜਾਂਦੇ ਜੇ, ਹਾਏ ਜ਼ੁਬਾਨ ਨਹੀਂ ਚੱਲਣ ਦੀ, ਚਲੋ।
ਮੈਨੂੰ ਸਮਝਾਉਣਾ ਵਾ। 2 1।
ਜਦੋਂ ਮੇਰੇ ਲਾਗੇ ਆ ਜਾਂਦੇ ਆ ਉਦੋਂ ਮੈਨੂੰ ਸਮਝਾਉਣਾ ਸ਼ੁਰੂ ਕਰ ਦਿੰਦੇ ਆ।